ਮੈਨੂੰ ਬਚਾ ਲਓ, ਮੇਰਾ ਦਮ ਘੁੱਟਦਾ ਇੱਥੇ, ਮੈਨੂੰ ਦੱਬ ਰੱਖਿਆ। ਤੁਸੀਂ ਤਾਂ ਸੁਣ ਲਓ ਮੇਰੀ ਗੱਲ, ਸਾਰੇ ਹੀ ਬੋਲੇ ਹੋ ਗਏ, ਮੇਰੀ ਸੁਣਦੇ ਕਿਉਂ ਨਹੀਂ?
ਤਾਂ ਆ ਜਾ ਇੱਕ ਵਾਰ, ਆ ਜਾ ਮੇਰਾ ਪੁੱਤ ਬਣ।
ਬਾਹਰ ਖੇਡ ਕੇ ਯਾਰਾਂ ਦੋਸਤਾਂ 'ਚ ਗੱਪਾਂ ਮਾਰ ਕੇ ਮਾਂ ਦੇ ਕੋਲੇ ਆ ਕੇ ਤੇਰਾ ਸਿਰ ਦੁਖਣ। ਮੈਨੂੰ ਤਾਂ ਚੂਰੀ ਮਾਂ ਦੇ ਹੱਥ ਦੀ ਸਵਾਦ ਲੱਗਦੀ ਆ, ਦੇਖ ਲੈ।
ਨਜ਼ਾਰਾ ਆ ਗਿਆ।
ਜਿਹੜੇ ਗੇਬੇ ਕੇ ਮੁੰਡੇ ਨਾਲ ਤੂੰ ਰਲਦਾ ਨਾ ਪੁੱਤ, ਉਹ ਨਸ਼ਾ ਵਾਲਾ ਕਰਦਾਗਾ। ਤੈਨੂੰ ਮੈਂ ਪਿਆਰ ਨਾਲ ਕਹਿੰਦੀ ਆ, ਉਹਦੇ ਨਾਲ ਨਾ ਜਾਇਆ ਕਰ ਮੇਰਾ ਪੁੱਤ ਬਣ ਕੇ।
ਕੀ ਆ ਬੇਬੇ ਯਾਰ?
ਕੀ?
ਬਸ ਪੁੱਤ, ਉਹਦੇ ਦਾ ਗਿਆ ਤੇ ਮੁੜ ਕੇ ਨਹੀਂ ਆਇਆ।
ਕੱਢ ਲਓ ਮੈਨੂੰ ਬਾਹਰ, ਮੈਨੂੰ ਕੱਢਦੇ ਕਿਉਂ ਨਹੀਂ ਤੁਸੀਂ? ਤੂੰ ਤਾਂ ਮੇਰੀ ਗੱਲ ਸੁਣ ਲਾ। ਟਾਹਲੀ ਵਾਲੇ ਖੇਤ 'ਚ ਨੱਪਤਾ ਸੀ।
ਗ- ਗਗਨ, ਮੇਰੀ ਗੱਲ ਸੁਣਿਓ ਛੇਤੀ।
ਕੱਢ ਲਓ ਮੈਨੂੰ ਬਾਹਰ, ਕੱਢ ਲਓ,
ਗਗਨ, ਬਾਹਰ ਆਓ।
ਮੇਰਾ ਦਮ ਘੁੱਟਦਾ। ਬਚਾ ਲਓ ਮੈਨੂੰ, ਮੈਨੂੰ ਬਚਾ ਲਓ, ਮੇਰਾ ਦਮ ਘੁੱਟਦਾ ਇੱਥੇ, ਮੈਨੂੰ ਦੱਬ ਰੱਖਿਆ। ਤੁਸੀਂ ਤਾਂ ਸੁਣ ਲਓ ਮੇਰੀ ਗੱਲ, ਸਾਰੇ ਹੀ ਬੋਲੇ ਹੋ ਗਏ, ਮੇਰੀ ਸੁਣਦੇ ਕਿਉਂ ਨਹੀਂ?
ਇੱਥੇ ਤਾਂ ਕੋਈ ਵੀ ਨਹੀਂ ਹੈਗਾ। ਮੈਨੂੰ ਐਵੇਂ ਕਿਉਂ ਲੱਗਿਆ ਜਿਵੇਂ ਇੱਥੇ ਕੋਈ ਸੀ? ਕਿਹਨੇ ਮੇਰਾ ਹੱਥ ਫੜਿਆ ਸੀ? ਗੱਲ ਸੁਣਿਓ, ਮੇਰੀ ਗੱਲ ਸੁਣੋ ਆ ਕੇ।
ਉਹ ਕੀ ਹੋ ਗਿਆ? ਕੀ ਹੋ ਗਿਆ?
ਆਪਣੇ ਨਾ ਕਮਰੇ 'ਚ ਕੋਈ ਹੈਗਾ।
ਇਧਰ ਆਪਣੇ ਕਮਰੇ 'ਚ?
ਹਾਂ।
ਓਏ ਉਹੀ ਕੋਈ ਸੁਪਨਾ ਦੇਖ ਲਿਆ ਉਹ ਤੂੰ। ਪਹਿਲਾਂ ਸਾਰੀ ਗੱਲ ਦੱਸ, ਕੀ ਹੋ ਗਈ?
ਕੋਈ ਮੈਂ ਨਾ ਸੁੱਤੀ ਪਈ ਸੀ, ਮੈਨੂੰ ਨਾ ਕਿਸੇ ਦੀ ਆਵਾਜ਼ ਜੀ ਸੁਣੀ ਆ ਵੀ ਮੈਨੂੰ ਬਚਾ ਲਓ, ਮੈਨੂੰ ਕੱਢ ਲਓ, ਤੇ ਉਹਨੇ ਮੇਰਾ ਹੱਥ ਵੀ ਫੜਿਆ ਸੀ।
ਸਹੁੰ ਖਾ।
ਸੱਚੀ, ਮੈਂ ਝੂਠ ਕਿਉਂ ਬੋਲੂੰਗੀ?
ਕੀ ਕਹਿੰਦਾ, ਕੱਢ ਲਓ ਮੈਨੂੰ, ਦੱਬਿਆ ਪਿਆ?
ਹਾਂ, ਐਵੇਂ ਤਾਂ ਕੁਝ ਪਤਾ ਨਹੀਂ ਕੌਣ ਸੀਗਾ। ਮੈਂ ਤੁਹਾਨੂੰ ਕਹਿ ਰਹੀ ਹਾਂ ਨਾ, ਆਪਣੇ ਕਮਰੇ 'ਚ ਕੋਈ ਹੈਗਾ, ਤੁਸੀਂ ਦੇਖੋ।
ਨਹੀਂ, ਕੁਛ ਨਹੀਂ, ਮੇਰੀ ਗੱਲ ਸੁਣ ਠੰਡੇ ਦਿਮਾਗ ਨਾਲ। ਤੂੰ ਪਹਿਲਾਂ ਪੱਖਾ ਬੰਦ ਕਰੀ ਬੈਠੀ ਆਂ, ਮੁੜਕਾ ਪਊ।
ਉਹ ਸਭ ਠੀਕ ਹੈ, ਮੈਂ ਤੁਹਾਨੂੰ ਕੀ ਕਹਿ ਰਹੀ ਹਾਂ, ਮੈਂ ਕਹਿੰਦੀ ਹਾਂ ਆਪਣੇ ਕਮਰੇ 'ਚ ਕੋਈ ਹੈਗਾ।
ਓਏ ਕਈ ਵਾਰੀ ਸੁਪਨਾ ਆ ਜਾਂਦਾ ਹੁੰਦਾ ਕੱਲੀ ਪਈ ਨੂੰ। ਪਹਿਲੀ ਗੱਲ ਮੈਂ ਤੈਨੂੰ ਕਿੰਨੇ ਵਾਰੀ ਕਿਹਾ ਵੀ ਆਪਣੇ ਘਰੇ ਤੂੰ ਪਿਆ ਹੀ ਬਾਹਰ ਕਰ, ਤੂੰ ਕਮਰੇ 'ਚ ਕਿਉਂ ਬਾਹਰ ਡਾ ਕੇ ਪੈਣੀ ਆ?
ਮੈਨੂੰ ਲੱਗਦਾ ਮੈਂ ਸੁਪਨਾ ਹੀ ਦੇਖਿਆ ਸੀ।
ਹਾਂ, ਸੁਪਨੇ ਹੀ ਸੀ, ਤੂੰ ਐਵੇਂ ਨਾ ਘਬਰਾਇਆ ਕਰ। ਉਹੀ ਬਸ ਪਹਿਲਾਂ ਲੱਗ ਜਾਂਦੀ ਆ ਕਿੰਨੀ ਵਾਰੀ ਕੀ ਹੋਇਆ ਕੀ ਹੋ ਗਿਆ, ਅੱਜ ਕਹੀ ਜਾਂਦੀ ਆ ਮੇਰੀ ਬਾਂਹ ਫੜ ਲਈ ਕਿਸੇ ਨੇ।
ਚਲੋ ਠੀਕ ਹੈ।
ਕਮਾ ਕਮਰਾ ਬੰਦ ਹੈ ਸਾਰਾ।
ਮੈਂ ਝੂਠ ਨਹੀਂ ਬੋਲ ਰਹੀ, ਮੈਨੂੰ ਸੱਚੀ ਲੱਗਿਆ ਮੇਰਾ ਹੱਥ ਫੜਿਆ ਕਿਸੇ ਨੇ। ਚੱਲ ਛੱਡੋ, ਮੇਰਾ ਹੀ ਕੋਈ ਵਹਿਮ ਹੋਊਗਾ। ਰੋਟੀ ਖਾ ਲਈ ਤੁਸੀਂ?
ਮੈਂ ਤਾਂ ਖਾ ਲਈ ਸੀ ਚੱਕ ਕੇ, ਪਾਣੀ ਪੀਏਂਗੀ?
ਬਸ ਮੈਂ ਆਪੇ ਪੀਆਉਂਗੀ।
ਐਵੇਂ ਨਾ ਘਬਰਾਈ ਜੇ ਜਾਇਆ ਕਰ, ਕਦੇ ਕੱਲੀ ਇੱਥੇ ਊਂ ਡਰ ਕੇ ਮਰ ਜਾਏਂਗੀ ਜੇ ਨਾ ਹੋਵਾਂ ਮੈਂ ਘਰੇ।
ਮੈਨੂੰ ਲੱਗਦਾ ਮੈਂ ਨਾ ਉਹ ਫਿਲਮ 'ਚ ਦੇਖ ਕੇ ਸੋਈ ਸੀਗੀ, ਮੇਰੇ ਦਿਮਾਗ 'ਚ ਉਹੀ ਰਹਿ ਗਈ।
ਆਹੋ, ਚੱਲ ਜਾ ਪਾਣੀ ਪੀ ਲੈ।
ਪਾਣੀ ਪੀ ਕੇ ਆਉਂਦੀ ਹਾਂ।
ਜਿਹੜੇ ਦੱਬੇ ਗਏ ਹੁਣ ਉਹ ਕਿੱਥੇ ਨਿਕਲਣਗੇ, ਉਹ ਤਾਂ ਦੱਬੇ ਹੀ ਗਏ ਰਾਤ ਸਾਰੇ।
ਪੁੱਤ ਆ ਜਾ ਇੱਕ ਵਾਰ, ਆ ਜਾ ਮੇਰਾ ਪੁੱਤ ਬਣ ਕੇ। ਤੈਨੂੰ ਪਤਾ ਤੇਰੀ ਮਾਂ ਤੈਨੂੰ ਕਿੰਨਾ ਉਡੀਕਦੀ ਆ, ਹਰ ਵਕਤ ਬੂਹੇ ਵੱਲ ਅੱਖਾਂ ਰਹਿੰਦੀਆਂ ਨੇ। ਮੇਰਾ ਪੁੱਤ ਹੁਣ ਵੀ ਆਊ, ਮੇਰਾ ਪੁੱਤ ਹੁਣ ਵੀ ਆਊ। ਪੁੱਤ ਤੂੰ ਆਉਂਦਾ ਹੀ ਨਹੀਂ। ਪੁੱਤ ਜੇ ਮੈਨੂੰ ਪਤਾ ਹੁੰਦਾ ਨਾ ਵੀ ਤੂੰ ਮੇਰੀ ਗੱਲ ਦਾ ਇੰਨਾ ਗੁੱਸਾ ਕਰ ਜਾਏਗਾ, ਮੈਂ ਤੈਨੂੰ ਨਾ ਝਿੜਕਦੀ। ਪਰ ਕੀ ਕਰਾਂ ਪੁੱਤ, ਮਾਵਾਂ ਦਾ ਫਰਜ਼ ਹੁੰਦਾ ਮਾੜੇ ਕੰਮਾਂ ਤੋਂ ਧੀਆਂ ਪੁੱਤਾਂ ਨੂੰ ਰੋਕਣਾ, ਨਹੀਂ ਤਾਂ ਫਿਰ ਦੁਨੀਆ ਪਤਾ ਕੀ ਕਹਿ ਦਿੰਦੀ ਆ, ਮਾਂ ਨੇ ਕੁਛ ਸਮਝਾਇਆ ਨਹੀਂ, ਮਾਂ ਨੇ ਅਕਲ ਨਹੀਂ ਦਿੱਤੀ। ਮੈਂ ਨਾ ਪੁੱਤ ਤਾਂ ਕਰਕੇ ਤੈਨੂੰ ਸਮਝਾਉਂਦੀ ਸੀ, ਤੈਨੂੰ ਮੈਂ ਗੁੱਸੇ ਨਹੀਂ ਸੀ ਹੁੰਦੀ ਪੁੱਤ। ਪੁੱਤ ਮੈਂ ਹਰ ਰੋਜ਼ ਚੂਰੀ ਕੁੱਟ ਕੇ ਰੱਖਦੀ ਹਾਂ ਤੇਰੇ ਵਾਸਤੇ, ਤੂੰ ਖਾਣ ਹੀ ਨਹੀਂ ਆਉਂਦਾ।
ਕਰਮੋ, ਕੁੜੇ ਕਰਮੋ, ਕਿੱਧਰ ਭਾਗੀ
ਤੈਨੂੰ ਜ਼ਿਆਦਾ ਜਦੋਂ ਤੂੰ ਰੋਟੀ ਖਾਂਦਾ ਸੀ ਤੇਰੀ ਮਾਂ ਫੇਰ ਰੋਟੀ ਖਾਂਦੀ ਸੀਗੀ।
ਨੀ ਕਰਮੋ?
ਪੁੱਤ ਆ ਜਾ।
ਲੈ ਦੱਸ, ਰੋਜ਼ ਦਾ ਕੰਮ ਹੋ ਗਿਆ ਭਾਈ ਤੇਰਾ ਤਾਂ ਇਹ। ਨਾ ਕੀ ਹੋ ਗਿਆ ਹੁਣ? ਮੈਂ ਤੈਨੂੰ ਕਿੰਨੇ ਵਾਰੀ ਰੋਕਦੀ ਆ ਵੀ ਭਾਈ ਤੂੰ ਇਸ ਕਮਰੇ ਦੇ ਵਿੱਚ ਨਾ ਵੜਿਆ ਕਰ, ਤੂੰ ਛੱਡ ਦੇ ਖਹਿੜਾ, ਤੇਰੇ ਕੁਛ ਪੱਲੇ ਨਹੀਂ ਪੈਣਾ।
ਮੁੜਿਆ ਆਊਗਾ, ਆ ਜਾਊਗਾ ਹੁਣ ਤੇਰੇ ਸੱਦੇ ਤੋਂ? ਨਹੀਂ ਆਉਂਦਾ ਪੁੱਤ, ਸਿਆਣੀ ਬਣ।
ਤੁਸੀਂ ਉਹਨੂੰ ਲੱਭ ਕੇ ਲੈ ਕੇ ਆਓ। ਉਹਨੂੰ ਕਹਿ ਤੇਰੀ ਮਾਂ ਤੈਨੂੰ ਉਡੀਕਦੀ ਆ, ਲੈ ਆਓ ਉਹਨੂੰ ਲੱਭ ਕੇ, ਕਿੱਦੋਂ ਤਾਂ ਲੈ ਆਓ ਮੇਰੇ ਪੁੱਤ ਨੂੰ ਲੱਭ ਕੇ।
ਕਰਮੋ, ਜਿਹੜੇ ਵਗ ਜਾਂਦੇ ਆ ਉਹ ਥਿਆਉਂਦੇ ਨਹੀਂ ਪੁੱਤ, ਜਿਹੜੇ ਗਮਾਚ ਜਾਂਦੇ ਆ ਨਾ ਉਹ ਕਦੇ ਲੱਭਦੇ ਨਹੀਂ ਹੁੰਦੇ। ਤੂੰ ਕਿਉਂ ਕਮਲੀ ਹੋਈ ਐ?
ਨਹੀਂ ਮਾਂ, ਤੂੰ ਐ ਕਿਉਂ ਕਹਿੰਨੀ ਹੈਗੀ? ਮੈਨੂੰ ਪਤਾ ਮੇਰਾ ਪੁੱਤ ਨਾ ਮੈਨੂੰ ਜ਼ਰੂਰ ਯਾਦ ਕਰਦਾ ਹੋਊਗਾ। ਤੈਨੂੰ ਪਤਾ ਉਹਨੂੰ ਗੁੜ ਦੀ ਚੂਰੀ ਕਿੰਨੀ ਪਸੰਦ ਹੁੰਦੀ ਸੀ, ਖਹਿੜੇ ਪੈ ਜਾਂਦਾ ਸੀ। ਤੂੰ ਹੁਣੇ ਚੂਰੀ ਕੁੱਟ ਕੇ ਦੇ, ਉਹ ਵੀ ਦੇਸੀ ਘਿਓ ਚ, ਮੈਂ ਫੇਰ ਖਾਊਂਗਾ। ਪਤਾ ਨਹੀਂ ਹੁਣ ਮੇਰੇ ਪੁੱਤ ਨੇ ਰੋਟੀ ਖਾ- ਖਾਧੀ ਹੋਣੀ ਹੈ ਕਿ ਨਹੀਂ।
ਨਹੀਂ ਕਰਮੋ, ਹੁਣ ਤੇਰਾ ਪੁੱਤ ਚੂਰੀ ਨਹੀਂ ਖਾਂਦਾ, ਤੂੰ ਕਿਉਂ ਨਹੀਂ ਮੰਨਦੀ ਇਸ ਗੱਲ ਨੂੰ?
ਨਹੀਂ ਨਹੀਂ, ਆਏ ਨਹੀਂ ਕਹਿਣਾ ਹੈਗਾ ਗਾ। ਕੋਈ ਨਾ, ਮੇਰਾ ਪੁੱਤ ਮੇਰੇ ਨਾਲ ਰੁੱਸ ਕੇ ਗਿਆਗਾ, ਉਹ ਆਪਦੀ ਮਾਂ ਨਾਲ ਗੁੱਸੇ ਆ। ਆਊਗਾ ਜ਼ਰੂਰ, ਉਹ ਜ਼ਰੂਰ ਆਊਗਾ, ਦੇਖੀ ਜਾਈ। ਜਦੋਂ ਆਇਆ ਨਾ ਮੇਰਾ ਪੁੱਤ, ਮੈਂ ਉਹਨੂੰ ਰੱਜ ਕੇ ਰੋਟੀ ਖਵਾਉਂਗੀ। ਜਿਹੜਾ ਕੁਝ ਕਹੂਗਾ ਨਾ ਉਹੀ ਕੁਝ ਮੈਂ ਉਹਨੂੰ ਬਣਾ ਕੇ ਦਊਂਗੀ। ਆ ਜਾ ਪੁੱਤ।
ਨਾ ਨਾ ਕਮਲੀ ਬਣਦੀ ਏ, ਨਾਲੇ ਤੂੰ ਦੁਖੀ ਹੁੰਨੀ ਐ, ਨਾਲੇ ਮੈਨੂੰ ਕਰਦੀ ਐ। ਰੱਖ ਦੇ ਇੱਥੇ, ਨਹੀਂ ਆਉਂਦਾ ਤੇਰਾ ਪੁੱਤ, ਰੱਖ ਦੇ ਪੁੱਤ, ਆਖੇ ਲੱਗ ਜਾ। ਕਿਉਂ ਤੂੰ ਆਪਦੀ ਜ਼ਿੰਦਗੀ ਨਰਕ ਬਣਾਈ ਐ? ਸਿਆਣੀ ਬਣ ਜਾਂਦੀ ਐ, ਸਿਆਣੀ ਬਣ ਜਾ। ਚੱਲ ਚੱਲ ਪੁੱਤ, ਨਾਲੇ ਤਾਂ ਤੂੰ ਦੁਖੀ ਹੁੰਨੀ ਐ, ਨਾਲੇ ਕਰਦੀ ਐ ਮੈਨੂੰ। ਨਾ ਤਾਂ ਇਸ ਗੱਲ ਚੋਂ ਪੁੱਤ ਕੁਛ ਨਿਕਲਣਾ, ਜਿਹੜਾ ਕੁਛ ਹੋਣਾ ਸੀ ਉਹ ਤਾਂ ਹੋ ਗਿਆ। ਸਿਆਣੀ ਬਣਿਆ ਕਰ।
ਹੁਣ ਉਹਦੀ ਮਾਂ ਨਾਲ ਇੰਨਾ ਕਾਹਦਾ ਗੁੱਸਾ ਵੀ ਉਹ ਮੁੜ ਕੇ ਨਹੀਂ ਆਉਂਦਾ।
ਕੁਛ ਨਹੀਂ ਪੁੱਤ, ਜਾ ਤੂੰ ਪਾਣੀ ਲੈ ਕੇ ਆ। ਆਖੇ ਲੱਗੀਦਾ ਹੁੰਦਾ, ਜਦੋਂ ਵੱਡੇ ਸਮਝਾਉਂਦੇ ਹੁੰਦੇ ਆ ਨਾ ਉਦੋਂ ਸਮਝ ਲਈਦੀ ਹੁੰਦੀ ਆ ਗੱਲ, ਠੀਕ ਹੈ ਨਾ? ਲੈ ਪਾਣੀ ਪੀ ਲਾ।
ਮਾਂ ਉਹ ਭੁੱਲ ਗਿਆ ਵੀ ਮੇਰੀ ਮਾਂ ਮੈਨੂੰ ਇੰਨਾ ਪਿਆਰ ਕਰਦੀ ਸੀਗੀ। ਉਹਨੂੰ ਇੰਨਾ ਕਾਹਦਾ ਗੁੱਸਾ ਵੱਧ ਗਿਆ, ਕਿਉਂ ਮੁੜ ਕੇ ਨਹੀਂ ਆਇਆ? ਉਹਨੂੰ ਮਾਂ ਦੀ ਫਿਕਰ ਨਹੀਂ ਹੈਗੀ ਵੀ ਮੇਰੀ ਮਾਂ ਰੋ ਰੋ ਕੇ ਪਾਗਲ ਹੋ ਜੂ, ਮਰ ਜੂਗੀ ਮੇਰੇ ਬਿਨਾਂ।
ਕੋਈ ਨਹੀਂ, ਪਾਣੀ ਪੀ ਲੈ, ਆਖੇ ਲੱਗ।
ਜਿਹੜੇ ਮਰ ਜਾਂਦੇ ਆ ਨਾ ਪੁੱਤ, ਉਹਨਾਂ ਨੂੰ ਕੋਈ ਫਿਕਰ ਨਹੀਂ ਹੁੰਦੀ, ਉਹਨਾਂ ਦੇ ਆਪਾਂ ਕੋਈ ਯਾਦ ਨਹੀਂ। ਇਹਦਾ ਆਪਾਂ ਮਗਰਲੀ ਭੁੱਜਦੇ ਆ ਯਾਦ ਕਰ ਕਰ। ਜਾ ਐਂ ਕਰ, ਜਾ ਅੰਦਰ ਜਾ ਕੇ ਪੈ ਜਾ, ਸਿਆਣੀ ਧੀ ਮੇਰੀ, ਜਾ ਕੇ ਲੱਗ।
ਮਾਂ, ਕਿਉਂ ਧੱਕਾ ਕਰਦੀ ਹੁੰਦੀ ਆ, ਤੈਨੂੰ ਪਤਾ ਮੈਨੂੰ ਨੀਂਦ ਨਹੀਂ ਆਉਂਦੀ ਮੇਰੇ ਪੁੱਤ ਬਿਨਾਂ।
ਫਿਰ ਪੁੱਤ ਕਿੱਥੋਂ ਲੈ ਕੇ ਆਈਏ ਹੁਣ ਆਪਾਂ? ਜੇ ਮੁੱਲ ਮਿਲਦਾ ਹੋਵੇ ਤਾਂ ਆਪਾਂ ਖਰੀਦ ਲਿਆਈਏ, ਨਹੀਂ ਮੁੱਲ ਮਿਲਦਾ ਉਹ ਆਪਾਂ ਨੂੰ।
ਨਾ ਰੱਬ ਨੇ ਫਿਰ ਮੈਨੂੰ ਦਿੱਤਾ ਹੀ ਕਿਉਂ, ਜੇ ਉਹਨੇ ਆਈ ਰੁੱਸ ਕੇ ਜਾਣਾ ਸੀ।
ਪੁੱਤ ਨਹੀਂ ਰੁੱਸਿਆ ਪੁੱਤ ਤੇਰਾ, ਤੇਰਾ ਤਾਂ ਰੱਬ ਹੀ ਰੁੱਸ ਗਿਆ। ਬਸ ਇਹੀ ਗੱਲ ਦਾ ਸਬਰ ਕਰ ਲਾ, ਸਮਝ ਗਈ? ਜਾ ਆਖੇ ਲੱਗ ਜਾ, ਪੈ ਜਾ ਜਾ ਕੇ ਬਿੰਦ, ਦਵਾਈ ਦਵਾਈ ਲੈ ਲਾ, ਜਾ ਵਗ ਜਾ।
ਮੰਮੀ, ਕੀ ਹੋ ਗਿਆ ਦੀਦੀ ਨੂੰ?
ਕੁਛ ਨਹੀਂ ਹੋਇਆ ਪੁੱਤ, ਪੰਦਰਾਂ ਕੁ ਸਾਲ ਦਾ ਪੁੱਤ ਸੀ ਇਹਦਾ, ਚੰਗਾ ਭਲਾ ਘਰੇ ਆਇਆ, ਮਾੜਾ ਜਿਹਾ ਕੁਛ ਕਹਿਤਾ ਇਹਨੇ ਬਾਹਰ ਜਾਣ ਪਿੱਛੇ, ਮੈਂ ਛੱਡ ਕੇ ਵਗ ਗਿਆ ਪੁੱਤ, ਅੱਜ ਤੱਕ ਨਹੀਂ ਘਰੇ ਆਇਆ।
ਬਾਹਰ ਖੇਡ ਕੇ ਯਾਰਾਂ ਦੋਸਤਾਂ 'ਚ ਗੱਪਾਂ ਮਾਰ ਕੇ ਮਾਂ ਦੇ ਕੋਲੇ ਆ ਕੇ ਤੇਰਾ ਸਿਰ ਦੁਖਣ ਲੱਗ ਜਾਂਦਾ।
ਲੈ ਮਾਂ, ਫਿਰ ਹੁਣ ਤੂੰ ਹੀ ਕੁੱਟੇਂਗੀ ਮੇਰਾ ਸਿਰ, ਹੋਰ ਕੌਣ ਕੁੱਟੂਗਾ?
ਮਾਂ ਤਾਂ ਘੁੱਟੂਗੀ ਨਾ। ਤੈਨੂੰ ਦੋ ਘੰਟੇ ਹੋ ਗਏ, ਤੈਨੂੰ ਕਿਹਾ ਸੀ ਰੋਟੀ ਖਾ ਕੇ ਜਾਈਂ, ਉਹ ਤਾਂ ਅੱਗ ਲੱਗੀ ਵਾਲਿਆਂ ਵਾਂਗੂ ਬਾਹਰ ਨਿਕਲ ਗਿਆ।
ਓਹੋ ਮਾਂ, ਫਿਰ ਜਿੰਨਾ ਚਿਰ ਮੈਂ ਤੇਰੇ ਹੱਥ ਦੀ ਚੂਰੀ ਨਾ ਨਾ ਖਾਵਾਂ, ਮੈਨੂੰ ਜਾ ਕੇ ਨਹੀਂ ਆਉਂਦੀ।
ਆ ਲੈ ਫੜ, ਖਵਾ ਦੇ ਚੂਰੀ ਨਿਆਣੇ ਨੂੰ।
ਹੂੰ, ਜਾਕ ਨਹੀਂ ਆਉਂਦੀ। ਹੂੰ, ਜਦੋਂ ਮਾਂ ਸੀ ਵੈਂ ਚ ਵਗ ਗਈ ਨਾ, ਮਾਂ ਨੂੰ ਉਠਾ ਲਿਆਈ।
ਨਾ ਮਾਂ, ਮੇਰੇ ਹੁੰਦੇ ਤੈਨੂੰ ਹੋ ਜੂ ਕੁਛ?
ਲੈ ਹੋ ਜੂ ਕੁਛ, ਦੇਖ ਲੈ,
ਬਹਿ ਦਾਦੀ।
ਬਾਈ ਦਾਦੀ ਨਾਲੇ ਨਾ ਨਾ ਗੱਭਰੂ ਸਾਰਾ ਹੋ ਗਿਆ ਤੂੰ ਤੇ ਹੁਣ ਰੋਟੀਆਂ ਪਿੱਛੇ ਰੁੱਸਦੇ ਨੂੰ ਸ਼ਰਮ ਆਉਣੀ ਚਾਹੀਦੀ ਹੈ ਤੈਨੂੰ।
ਉਹ ਕੋਈ ਗੱਲ ਨਹੀਂ ਦਾਦੀ,
ਕੋਈ ਗੱਲ ਨਹੀਂ,
ਚੂਰੀ ਮੈਨੂੰ
ਸਮਝਾ ਦੇ ਲਾਡਲਾ ਪੋਤਾ ਤੇਰਾ।
ਜਦੋਂ ਤੇਰੀ ਬਹੂ ਆ ਗਈ ਨਾ, ਉਦੋਂ ਉਹਨੂੰ ਕਹਿ ਦਿਆ ਕਰੀ ਤੂੰ ਖਵਾ ਦੇ ਹੁਣ ਮੈਨੂੰ ਚੂਰੀ।
ਨਾ ਨਾ ਕੋਈ ਗੱਲ ਨਹੀਂ, ਉਦੋਂ ਵੀ ਮੈਂ ਤਾਂ ਮੇਰੀ ਮਾਂ ਦੇ ਹੱਥ ਦੀ ਖਾਊਂਗਾ ਚੂਰੀ ਦਾਦੀ।
ਦੇਖ ਲੈ, ਮੈਂ ਪਹਿਲਾਂ ਜਮਾ ਨਹੀਂ ਝਟਕਿਆ, ਇਹਨੂੰ ਪਿਆਰ ਨਾਲ ਸਮਝਾਇਆ। ਦੋ ਘੰਟੇ ਹੋ ਗਏ, ਮੈਂ ਕਿਹਾ ਸੀ ਪੁੱਤ ਰੋਟੀ ਖਾ ਕੇ ਜਾਈ, ਨਾ ਜੀ ਮੈਂ ਤਾਂ ਬਾਹਰ ਚੱਲਿਆ, ਮੇਰੇ ਤਾਂ ਦੋਸਤ ਉਡੀਕਦੇ ਹੋਣਗੇ। ਤੇ ਹੁਣ ਮੰਮੀ ਮੇਰਾ ਸਿਰ ਦੁਖਦਾ ਗਾ।
ਫਿਰ ਉਦੋਂ ਮਾਂ ਡਿੱਕੀ ਜਾਂਦੇ ਸੀਗੇ ਉਹ ਜਾਣੇ, ਫਿਰ ਉਹਨਾਂ ਨਾਲ ਵੀ ਖੇਡਣਾ ਜ਼ਰੂਰੀ ਆ।
ਨਾ ਤੇਰੇ ਦੋਸਤਾਂ ਤੋਂ ਘਟਾ ਲੈਂਦਾ ਸਿਰ, ਹੁਣ ਕਿਉਂ ਘਰੇ ਆਇਆ?
ਉਹ ਥੋੜੀ ਕੁੱਟਣਗੇ ਮਾਂ, ਤੂੰ ਕੁੱਟੇਂਗੀ। ਐਂ ਨਾ ਕਰਿਆ ਕਰ।
ਲੈ ਦੇਖ ਲੈ, ਮਸਕੇ ਲਾਉਂਦਾ ਮੈਨੂੰ।
ਸਿਰ ਤਾਂ ਤੇਰਾ ਪੁੱਤ ਭੁੱਖੇ ਦਾ ਦੁਖਣ ਲੱਗ ਗਿਆ, ਜੇ ਤੂੰ ਟਾਈਮ ਸਿਰ ਰੋਟੀ ਖਾਵੇਂ ਤਾਂ ਸਿਰ ਕਾਹਨੂੰ ਦੁਖੇ ਆ?
ਹੂੰ।
ਗਰਮੀ ਪੈ ਜਾਂਦੀ ਹੈ ਢਿੱਡ 'ਚ ਫਿਰ।
ਚੱਲ ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਦਾਦੀ।
ਲੈ ਖਾ ਲਾ ਰੋਟੀ, ਮੈਨੂੰ ਤਾਂ ਚੂਰੀ ਮਾਂ ਦੇ ਹੱਥ ਦੀ ਸਵਾਦ ਲੱਗਦੀ ਆ, ਦੇਖ ਲੈ।
ਖਾ ਲੈ ਰੋਟੀ ਹੁਣ।
ਨਜ਼ਾਰਾ ਆ ਗਿਆ ਮਾਤਾ, ਸੌਣ
ਹੂੰ।
ਹੂੰ, ਦੇਖ ਆ ਇੰਨਾ ਸਾਰਾ ਘਿਓ ਕੁੰਨੂ ਸਾਰਾ ਪਾ ਕੇ ਲਿਆਈ ਆ ਮੈਂ।
ਲੱਗੇ।
ਮੇਰਾ ਜੀ ਕਰਦਾ ਸੀਗਾ ਹੋ ਉੱਥੇ ਡੰਡਾ ਲਾ ਲਾਂ ਕੌਲੇ ਨਾਲ, ਜਦੋਂ ਆਵੇਂ ਤੇਰਾ ਢੂਕਣਾ ਕੁੱਟਾਂ।
ਨਹੀਂ ਹੁਣ ਤਾਂ ਢੋਕਣਾ ਵੀ ਨਹੀਂ ਕੁੱਟਿਆ ਜਾਣਾ, ਹੁਣ ਤਾਂ ਵੱਡਾ ਹੋ ਗਿਆ ਤੇਰਾ ਮੁੰਡਾ।
ਹੋਰ ਦਾੜੀ ਆ ਗਈ ਮੂੰਹ ਤੇ ਹੁਣ ਤਾਂ।
ਹਾਂ
ਸਹੀ ਗੱਲ ਹੈ। ਅੱਗੇ ਮੈਨੂੰ ਗੇਜੋ ਕਹਿੰਦੀ ਸੀ, ਕਹਿੰਦੀ ਤੁਸੀਂ ਮੁੰਡੇ ਨੂੰ ਬਾਹਲਾ ਚਮਲਾ ਛੱਡਿਆ, ਕਹਿੰਦੀ ਤੇ ਕਹਿੰਦੀ ਨਿੱਕੇ ਜਵਾਕਾਂ ਨੂੰ ਕਰਦਾ ਰਹਿੰਦਾ ਸਾਰਾ ਦਿਨ।
ਲੈ
ਮੈਂ ਕਿਹਾ ਇੱਕ ਤਾਂ ਸਾਡੇ ਜਵਾਕ ਹੈ, ਸਾਡੇ ਭਾਈ ਦਾ ਨਿੱਕਾ ਹੀ ਆ। ਮੈਂ ਕਿਹਾ
ਹੋਰ
ਕੀ ਹੈ ਦਾਦੀ, ਉਹਨਾਂ ਨੂੰ ਕੀ ਐ ਹੁੰਦਾਗਾ? ਹੁਣ ਤੁਸੀਂ ਨਾ ਮੈਨੂੰ ਪਿਆਰ ਕਰੋਗੇ, ਹੋਰ ਕੌਣ ਕਰੂਗਾ?
ਲੈ ਅਸੀਂ ਆਪਦੇ ਪੁੱਤ ਨੂੰ ਪਿਆਰ ਕਰਾਂਗੇ ਹੀ, ਹੋਰ ਦੱਸ ਹਨਾ
ਹਾਂ ਹੋਰ ਹੀ।
ਬਸ ਮੈਂ ਤਾਂ ਹੀ ਕਹਿੰਨੀ ਹੈਗੀ, ਹੁਣ ਛੇਤੀ ਛੇਤੀ ਨਾ ਸਾਲ ਕੁ ਨੂੰ ਆਪਾਂ ਇਹਦਾ ਵਿਆਹ ਕਰ ਦਾਂਗੇ ਵਧੀਆ।
ਵੀ ਸਿਆਣਾ ਪੁੱਤ ਹੈ ਮੇਰਾ।
ਉਹ ਨਾ ਬੇਬੇ, ਹਜੇ ਨਹੀਂ ਵਿਆਹ ਵੂ ਕਰਾਉਣਾ ਮੈਂ।
ਆਹੋ ਸਹੀ ਗੱਲ ਹੈ,
ਕਿਉਂ?
ਐਵੇਂ ਫਿਰ ਜੇ ਮੇਰੀ ਮਾਂ ਨਾਲ ਆ ਕੇ ਲੜਨ ਲੱਗ ਗਈ ਫੇਰ?
ਮੈਂ ਕਿਉਂ ਚੂਰੀਆਂ ਕੁੱਟ-ਕੁੱਟ ਦਊਂਗੀ ਤੈਨੂੰ ਬਈ?
ਨਾ ਨਾ ਮਾਂ, ਮੈਂ ਤਾਂ ਤੂੰ ਹੀ ਦੇਂਗੀ, ਮੈਂ ਤਾਂ ਤੇਰੇ ਹੱਥ ਦੀ ਸਵਾਦ ਲੱਗਦੀ ਆ।
ਵਿਆਹ ਤਾਂ ਪੁੱਤ ਕਰਾਉਣਾ ਹੀ ਪਊ, ਜਦੋਂ ਅਸੀਂ ਬੁੜੀਆਂ ਹੋ ਗਈਆਂ ਸਾਨੂੰ ਦੱਸ ਕੌਣ ਸਾਂਭੂਗਾ?
ਸਹੀ ਗੱਲ ਆ।
ਓ ਯਾਰ ਮੈਂ ਹੈਗਾ, ਮੈਂ ਸਾਂਭ ਲੂੰਗਾ।
ਆ ਵੇਖ ਲੈ ਗੱਲਾਂ ਕਰਦਾ, ਰੋਟੀ ਤਾਂ ਖਾਧੀ ਨਹੀਂ ਜਾਂਦੀ ਆਪਦੇ ਆਪ ਤੋਂ ਕਿ ਮੈਂ ਸਾਂਭ ਲੂੰਗਾ।
ਹੋਰ
ਨਾਲੇ ਮੇਰੀ ਗੱਲ ਸੁਣ, ਉਹ ਜਿਹੜੇ ਗੇਬੇ ਕੇ ਮੁੰਡੇ ਨਾਲ ਤੂੰ ਰਲਦਾ ਨਾ ਪੁੱਤ, ਉਹ ਨਸ਼ਾ ਵਾਲਾ ਕਰਦਾਗਾ।
ਬੋਲ ਮਾਤਾ।
ਤੈਨੂੰ ਮੈਂ ਪਿਆਰ ਨਾਲ ਕਹਿੰਨੀ ਆ, ਉਹਦੇ ਨਾਲ ਨਾ ਜਾਇਆ ਕਰ ਮੇਰਾ ਪੁੱਤ ਬਣ ਕੇ।
ਕੀ ਆ ਬੇਬੇ ਯਾਰ, ਉਹਦੇ
ਲੈ
ਕੀ ਗੱਲ ਹੋ ਗਈ ਪੁੱਤ, ਗੱਲ ਤਾਂ ਸੁਣ ਲਾ।
ਨਾਲ ਜਾ ਕਰ, ਉਹਦੇ ਨਾਲ ਜਾ ਕਰ।
ਕੁੜੇ, ਉਹਦੇ ਤਾਂ ਚੰਦਰਾ ਨਾ ਇਹ ਨਾਂ ਨਹੀਂ ਲੈਣ ਦਿੰਦਾ, ਇਸੇ ਗੱਲੋਂ ਇਹਨੂੰ ਵਰਜਦੇ ਆ ਤੇ ਇਹੀ ਗੱਲ ਇਹਨੂੰ ਭਾਈ ਭੈੜੀ ਲੱਗਦੀ ਆ।
ਮਾਂ ਦੇਖੀ ਲੈ, ਪਤਾ ਨਹੀਂ ਇਹਨੂੰ ਕੀ ਹੋ ਜਾਂਦਾ, ਜਦੋਂ ਮੈਂ ਮਾੜਾ ਜਿਹਾ ਕੁਛ ਕਹਿੰਨੀ ਆ ਉਹਦੇ ਨਾਲ ਤਾਂ ਮੈਨੂੰ ਵੀ ਖਾਣ ਨੂੰ ਪੈਂਦਾ ਗਾ। ਦੇਖ ਲੈ ਪਹਿਲਾਂ ਕਿਵੇਂ ਹੱਸਦਾ ਸੀਗਾ,
ਕੀ ਪਤਾ ਭਾਈ ਉਹਨਾਂ ਨੇ ਕੀ ਘੋਲ ਕੇ ਇਹਦੇ ਸਿਰ 'ਚ ਪਾਇਆ ਜਿਹੜਾ ਨਾਂ ਨਹੀਂ ਲੈਣ ਦਿੰਦਾ। ਇਹ ਤਾਂ ਐਂ ਭਾਲਦਾ ਵੀ ਸਾਰਾ ਦਿਨ ਮੈਂ ਉਹਨਾਂ ਦੇ ਘਰੇ ਰਹਾਂ। ਚੰਗਾ ਭਲਾ ਹੁੰਦਾ ਜਦੋਂ ਹੱਸੀ ਖੇਡੀ ਜਾਂਦਾ ਆਪਣੇ ਨਾਲ, ਜਦੋਂ ਮਾੜੀ ਜਿਹੀ ਗੱਲ ਛੇੜ ਦਿੰਦੇ ਆ ਉਹਦੀ ਉੱਠ ਕੇ ਭੱਜ ਲੈਂਦਾ ਇਹ।
ਚੰਦਰਾ ਚੂਰੀ ਵੀ ਛੱਡ ਗਿਆ, ਲੈ ਹੁਣ ਫੇਰ ਭੁੱਖਾ ਵਗ ਗਿਆ।
ਚੱਲ ਕੋਈ ਨਹੀਂ, ਢੱਕ ਕੇ ਰੱਖ ਦੇ, ਜਦੋਂ ਆ ਗਿਆ ਗਰਮ ਕਰਕੇ ਦੇ ਦੀ।
ਮੇਰੀ ਵੀ ਜ਼ਬਾਨ ਵੱਢਣ ਵਾਲੀ ਐ, ਲੈ ਮੈਂ ਤਾਂ ਰੋਟੀ ਵੀ ਨਹੀਂ ਖਾਣ ਦਿੱਤੀ ਉਹਨੂੰ, ਮੈਂ ਪਹਿਲਾਂ ਹੀ ਬੋਲ ਪਈ।
ਤੇ ਹੋਰ ਰੋਟੀ ਤਾਂ ਖਾ ਲੈਣ ਦਿੰਦੀ ਜਵਾਕ ਨੂੰ।
ਮੈਨੂੰ ਇਹ ਸੀ ਚੱਲ ਪਿਆਰ ਨਾਲ ਸਮਝਾ ਦਿੰਨੀ ਆ, ਕੀ ਕਰਾਂ ਮੈਂ, ਉਹਦੇ ਨਾਲ ਤਾਂ ਰੋਕਣਾ ਹੀ ਪੈਣਾਗਾ।
ਪਤਾ ਹੁਣ ਜਦੋਂ ਜਵਾਕ ਵੱਡਾ ਹੋ ਜੇ ਨਾ, ਉਦੋਂ ਹਿਸਾਬ ਨਾਲ ਗੱਲ ਕਰੀਦੀ ਹੈ। ਗੱਲ ਤਾਂ ਮੈਂ ਵੀ ਇਹਨੂੰ ਕਹਿਣ ਲੱਗੀ ਸੀ, ਪਰ ਤੂੰ ਪਹਿਲੀਆਂ 'ਚ ਹੀ ਕਹਿਤੀ, ਹਿਸਾਬ ਜੇ ਨਾ ਸਮਝਾਉਂਦੇ ਇਹਨੂੰ ਆਪਾਂ ਮਾੜਾ ਜਿਹਾ।
ਚੱਲ ਕੋਈ ਨਾ, ਜਦੋਂ ਆ ਜਾਊਗਾ ਨਾ ਤੂੰ ਸਮਝਾ ਦੀ, ਮੈਂ ਨਹੀਂ ਹੁਣ ਇਹਨੂੰ ਕੁਛ ਕਹਿੰਦੀ।
ਚੱਲ ਕੋਈ ਨਾ, ਮੈਂ ਕਹਿ ਦੂੰਗੀ ਜੇ ਮੇਰੇ ਆਖੇ ਲੱਗਿਆ। ਚੱਲ ਰੱਖਿਆ ਰੋਟੀ,
ਹੁਣ ਦੱਸ ਮੈਨੂੰ ਰੋਟੀ ਕਿਵੇਂ ਚੰਗੀ ਲੱਗੂ ਜਿੰਨਾ ਟਾਈਮ ਉਹ ਨਹੀਂ ਖਾਂਦਾ।
ਕੋਈ ਨਹੀਂ ਖਾ ਲਾ ਫਿਰ, ਹੁਣ ਭੁੱਖੀ ਤਾਂ ਨਹੀਂ ਰਹੇਗੀ, ਧੰਦਾ ਵੀ ਕਰਨਾਗਾ, ਲੱਗ ਜਾ ਆਖੇ।
ਨਾ ਨਾ, ਜਦੋਂ ਆਊਗਾ ਮੈਂ ਤਾਂ ਉਹਦੀ ਰੋਟੀ ਖਾਊਂਗੀ, ਮੈਂ ਤਾਂ ਉਹਨੇ ਕੂੜਾ ਸੱਟ ਲੈਣੀ ਹੈਗੀ।
ਲੈ ਇਹ ਤਾਂ ਉਹ ਤਾਂ ਜਵਾਕ ਹੈ, ਮਾਂ ਉਦੋਂ ਨਿਆਣੀ ਬਣ ਜਾਂਦੀ ਆ। ਅਗੇ ਜਿੰਨਾ ਚਿਰ ਉਹ ਨਹੀਂ ਢਿੱਡ ਭਰਦਾ ਕਿ ਮੈਂ ਨਹੀਂ ਰੋਟੀ ਖਾਂਦੀ, ਮੁੜ ਕੇ ਜਦੋਂ ਇੱਥੇ ਬਲੱਡ ਜਿਹਾ ਘਟ ਗਿਆ, ਮੁੜ ਕੇ ਟੀਕੇ ਲਵਾਈ ਜਾਂਦੀ ਆ। ਵਾਲੇ ਭਾਈ ਇਹ ਤਾਂ ਨਿਆਣਿਆਂ ਨਾਲੋਂ ਵੀ ਟੱਪੇ ਪਏ ਆ, ਕੀ ਸਾਂਭਾ ਮੈਂ ਇਹਨਾਂ ਨੂੰ ਤੇ ਕੀ ਨਾ ਸਾਂਭਾ। ਬਸ ਪੁੱਤ, ਉਹਦੇ ਦਾ ਗਿਆ ਤੇ ਮੁੜ ਕੇ ਨਹੀਂ ਆਇਆ।
ਨਾਲੇ ਮੰਮੀ, ਮੈਂ ਕਦੇ ਕੋਈ ਫੋਟੋ ਵੀ ਨਹੀਂ ਦੇਖੀ ਹੈਗੀ, ਮੈਨੂੰ ਤਾਂ ਦਿਖਾ ਦਿਓ।
ਕੀ ਕਰਨੀ ਆ ਪੁੱਤ ਫੋਟੋ ਦੇਖ ਕੇ? ਜੇ ਆਪਾਂ ਫੋਟੋ ਦੇਖਾਂਗੇ ਤਾਂ ਉਹਦੀ ਮਾਂ ਦੇ ਦਿਲ ਤੇ ਪਤਾ ਕੀ ਬੀਤਦੀ ਆ। ਉਹ ਤਾਂ ਪਹਿਲਾਂ ਹੀ ਇੰਨਾ ਰੋਂਦੀ ਰਹਿੰਦੀ ਹੈ।
ਇਸ ਕਰਕੇ ਆਪਾਂ ਤਾਂ ਪੁੱਤ ਘੱਟ ਤੋਂ ਘੱਟ ਗੱਲ ਕਰਦੇ ਆ ਉਹਦੇ ਕੋਲੇ, ਵੀ ਇਹਦਾ ਮਨ ਨਾ ਔਖਾ ਹੋਵੇ ਕੋਈ ਗੱਲ ਯਾਦ ਆ ਕੇ।
ਸਹੀ ਕਹਿ ਰਹੇ ਹੋ ਤੁਸੀਂ ਮੰਮੀ, ਨਾਲੇ ਵਧੀਆ ਜੇ ਆਪਾਂ ਫੋਟੋ ਨਹੀਂ ਲਾਵਾਂਗੇ ਉਹਨਾਂ ਨੂੰ ਉਨੀ ਘੱਟ ਯਾਦ ਆਊਗੀ ਤੇ ਸ਼ਾਇਦ ਹੌਲੀ ਹੌਲੀ ਉਹ ਵੀ ਭੁੱਲ ਜਾਣ।
ਸਹੀ ਗੱਲ ਹੈ ਪੁੱਤ। ਭੁੱਲਿਆ ਤਾਂ ਪੁੱਤ ਕਿੱਥੇ ਜਾਂਦਾ ਹੈ? ਮਾਵਾਂ ਤੋਂ ਪੁੱਤ ਮਰੇ ਕਦੇ ਭੁੱਲੇ ਗਏ ਆ? ਉਹ ਤਾਂ ਢਿੱਡ ਦੀਆਂ ਆਂਦਰਾਂ ਸੀ।
ਇਹ ਤਾਂ ਹੈ ਮੰਮੀ, ਪਰ ਜਿਹੜਾ ਕੁਝ ਹੋਣਾ ਸੀ ਉਹ ਤਾਂ ਹੋ ਗਿਆ ਹੁਣ। ਉਹ ਜਿੰਨੀ ਜਲਦੀ ਭੁਲਾ ਦੇਣਗੇ ਉਨਾ ਹੀ ਵਧੀਆ ਹੈਗਾ।
ਕਹਿੰਦੇ ਤਾਂ ਬਥੇਰਾ ਪੁੱਤ, ਪਰ ਆਪਾਂ ਨੂੰ ਕਹਿਣਾ ਸੌਖਾ ਹੈ, ਕਹਿਣ 'ਚ ਤੇ ਕਰਨ 'ਚ ਪੁੱਤ ਬਹੁਤ ਫਰਕ ਹੁੰਦਾ ਹੈ। ਉਹ ਤਾਂ ਉਹੀ ਜਾਣਦੀ ਹੈ ਉਹਦੇ ਦਿਲ ਤੇ ਕੀ ਬੀਤਦੀ ਹੈ।
ਸਹੀ ਕਹਿੰਦੇ ਹੋ ਮੰਮੀ। ਮੈਂ ਕਰਦੀ ਆਂਗੀ, ਨਾਲੇ ਤਾਂ ਦੀਦੀ ਨੂੰ ਰੋਟੀ ਪਾ ਕੇ ਦੇ ਆਉਂਦੀ ਹਾਂ, ਉਹਨਾਂ ਨੇ ਖਾਇਆ ਵੀ ਨਹੀਂ ਹੋਊਗਾ ਕੁਛ ਉਦੋਂ।
ਆਹੋ ਪੁੱਤ, ਨਾਲੇ ਘੁੱਟ ਚਾਹ ਦੀ ਕਰਕੇ ਦੇ ਦੇ ਉਹਨੂੰ, ਖਵਾ ਪਿਆ ਦੇ ਜੇ ਭੋਰਾ ਕੁਛ ਖਾਂਦੀ ਆ।
ਠੀਕ ਹੈ ਮੰਮੀ। ਇੱਕ ਤਾਂ ਉਹ ਆਪਦੇ ਆਪ 'ਚ ਹੀ ਇੰਨਾ ਗੁੰਮਸੁੰਮ 'ਚ ਰਹਿੰਦੇ ਨੇ ਨਾ, ਨਾ ਤਾਂ ਚੱਜ ਨਾਲ ਗੱਲ ਕਰਦੇ ਨੇ ਵੀ ਬੰਦਾ ਐਵੇਂ ਆਪਦਾ ਥੋੜ੍ਹਾ ਜਿਹਾ ਦਿਲ ਫੋਲ ਲੇ।
ਜੇ ਪੁੱਤ ਮਾੜਾ ਮੋਟਾ ਹੌਸਲਾ ਹੋਊ ਤਾਂ ਬੰਦਾ ਫੇਰ ਹੀ ਮੰਜੇ 'ਚ ਉੱਠੂ, ਜੇ ਕੁਛ ਉਹਨੂੰ ਦਿਸੂ। ਹੁਣ ਉਹਨੂੰ ਕੁਛ ਦੀਂਦਾ ਤਾਂ ਹੈ ਨਹੀਂ, ਦਿਨ ਕਟੀਆਂ ਵਿਚਾਰੀ ਉਹ ਕਰੀ ਜਾਂਦੀ ਹੈ।
ਮੈਂ ਮੰਮੀ ਗੱਲ ਕਰਕੇ ਦੇਖੂੰਗੀ ਦੀਦੀ ਨਾਲ।
ਕੋਈ ਨਾ ਪੁੱਤ, ਤੂੰ ਗੱਲਬਾਤ ਕਰ ਲਿਆ ਕਰ, ਨਾਲੇ ਕੋਲੇ ਬੈਠਿਆ ਕਰ, ਨਾਲੇ ਬੁਲਾਇਆ ਚਲਾਇਆ ਕਰ, ਇੰਨੇ ਨਾਲ ਉਹਦਾ ਮਾੜਾ ਮੋਟਾ ਮਨ ਹੌਲਾ ਹੋ ਜਾਊਗਾ।
ਉਹਨਾਂ ਨੂੰ ਕਹੂੰਗੀ ਮੈਂ ਵੀ ਮੇਰੇ ਨਾਲ ਮਾੜਾ ਮੋਟਾ ਬਾਜ਼ਾਰ ਚੱਲਿਓ, ਸ਼ਾਇਦ ਮਾੜਾ ਮੋਟਾ ਮਨ ਠੀਕ ਹੋ ਜੇ।
ਬਸ ਪੁੱਤ, ਕਿਵੇਂ ਮਰਜ਼ੀ ਲਾਲਚ ਲਾ ਲਾ, ਪਰ ਤੂੰ ਉਹਨੂੰ ਆਪਦੇ ਨਾਲ ਹੱਸਣ ਖੇਡਣ ਲਾ ਲਾ, ਠੀਕ ਹੈ ਨਾ?
ਚੱਲ ਠੀਕ ਆ ਮੰਮੀ, ਮੈਂ ਰੋਟੀ ਫੜਾ ਆਉਂਦੀ ਹਾਂ।
ਹਾਂ, ਫੜਾ ਲਾ ਪੁੱਤ, ਰੋਟੀ ਫੜਾ ਲਾ।
ਓਹੋ ਭਾਬੀ, ਪਾਣੀ ਲਈ ਆਏ ਕੀ ਬਣੂ ਮੇਰੇ ਸਾਲੇ ਦਾ ਜੇ ਇੰਨੀ ਗਰਮੀ ਰਹੀ। ਉਹ ਭਾਬੀ, ਪਾਣੀ ਲਿਆ ਦੇ। ਇੱਕ ਤਾਂ ਇਹ ਮੈਨੂੰ ਤਰ੍ਹਾਂ ਦੇ ਨੇ ਕਿਹੜਾ ਜਲਵਾ ਲਿਆ ਗਿਆ ਥੋੜੇ ਕਰਕੇ ਹੁੰਦੀ ਨਹੀਂ ਗੱਲ ਮੈਂ ਤਾਂ। ਉਹ ਭਾਬੀ, ਪਾਣੀ ਲਿਆ ਦੇ, ਤੇ ਆਇਆ ਮਰ ਗਿਆ ਤਾਲੂ ਨਾਲ ਜੀਭ ਲੱਗ ਗਈ। ਫੇਰ ਰੋਣ ਪਿੱਟਣ ਪਾਲੀ, ਹਜੇ ਤੱਕ ਕੋਈ ਮਰਿਆ ਨਹੀਂ, ਪਹਿਲਾਂ ਬਥੇਰੇ ਮਰ ਗਏ ਜਿਨ੍ਹਾਂ ਨੇ ਮਰਨਾ ਸੀ। ਆ ਤੇਰੇ ਰੋਣ ਪਿੱਟਣ ਨਹੀਂ ਮਾਰਿਆ ਸਾਰੇ ਪਹਿਲਾਂ।
ਹਾਂ, ਮੈਂ ਦਿੰਨੀ ਆ ਪਾਣੀ।
ਬੇਬੇ, ਦੀਪੀ,
ਕੀ ਹੋ ਗਿਆ ਬਾਈ? ਕੀ ਗੱਲ ਹੋ ਗਈ?
ਕੀ ਹੋ ਗਿਆ ਪੁੱਤ?
ਉਹ ਮਾੜਾ ਮੋਟਾ ਇਹਨੂੰ ਦੇਖ ਲਿਆ ਕਰੋ, ਇੱਥੇ ਰੋਣ ਪਿੱਟਣ ਪਾਈ ਬੈਠੀ। ਹੁਣ ਕਿੰਨੇ ਪਹਿਲਾਂ ਮਰ ਗਏ ਕਿ ਹੋਰ ਲੈਣਾ ਕਿਸੇ ਨੂੰ ਇਹਨੇ ਹੁਣ?
ਕੀ ਲੈਣਾ ਸੀ ਤੂੰ ਮੈਨੂੰ ਦੱਸ।
ਪਾਣੀ ਪੀਣਾ, ਵੀਹ ਵਾਜਾਂ ਮਾਰਦੀਆਂ, ਸੁਣਦਾ ਨਹੀਂ, ਗਿਣਦਾ ਨਹੀਂ ਇਹਨੂੰ।
ਬੇ ਚੱਲ ਕੋਈ ਨਹੀਂ ਪੁੱਤ, ਮੈਂ ਫੜਾ ਦਿੰਦੀ ਆ ਪਾਣੀ, ਤੈਨੂੰ ਗੁੱਸਾ ਕਾਹਤੋਂ ਕਰਦਾਗਾ?
ਉਹ ਗੁੱਸਾ ਹੀ ਕਰਦਾ, ਤੜਕੇ ਦਾ ਫਿਰਦਾ ਭੌਂਕਦਾ। ਮੈਂ ਜਦੋਂ ਬੜਾ ਐ ਦੋਨੋਂ ਬੱਟਾ ਬਣੀ ਖੜੀ ਹੁੰਦੀ, ਜਦੋਂ ਬੜਾ ਦੋਨੋਂ ਬੱਟਾ ਬਣੀ ਖੜੀ ਹੁੰਦੀ ਆ। ਇਹਨੂੰ ਇਹਦੇ ਪੇਕੇ ਛੱਡਿਆ ਜੇ ਨਹੀਂ ਰਿਹਾ ਜਾਂਦਾ ਇੱਥੇ ਇੱਥੇ।
ਚੱਲ
ਬੇ ਕਾਹਨੂੰ ਕਾਹਨੂੰ ਬੋਲਦਾ ਏ, ਦੁਖੀ ਆ ਵਿਚਾਰੀ।
ਉਹ ਦੁਖੀ ਤਾਂ ਸਾਰੇ ਹੀ ਆ, ਮੇਰਾ ਤਾਂ ਭਰਾ ਆ ਗਿਆ, ਭਤੀਜਾ ਗਿਆ, ਮੇਰੀਆਂ ਸੱਜੀਆਂ ਖੱਬੀਆਂ ਬਾਹਾਂ ਗਈਆਂ।
ਕੋਈ ਨਹੀਂ, ਬਸ ਕਰੋ ਹੁਣ, ਆਂਦੇ ਸਾਰੀ ਝਿੜਕਾਂ ਦੇਣ ਲੱਗ ਜਾਂਦੇ ਹੋ।
ਝਿੜਕਾਂ ਦੇਣ ਲੱਗ ਜਾਂਦੇ ਹੋ। ਉਹ ਤੁਸੀਂ ਚਮਲਾਇਆ ਇਹਨੂੰ, ਨਾਲ ਇਹਦੇ ਬੂਕਣ ਲੱਗ ਜਾਂਦੇ ਹੋ।
ਕੋਈ ਨਹੀਂ, ਪਾਣੀ ਤੁਹਾਨੂੰ ਮੈਂ ਲਿਆਉਣੀ ਆਂਗੀ, ਜਾਓ ਅੰਦਰ ਬਹਿ ਜਾਓ ਜਾ ਕੇ।
ਲਿਆ ਦਿੰਨੀ ਆ ਪਾਣੀ।
ਜਾ ਵਗ ਜਾ ਤੂੰ, ਫੜਾ ਦੂਗੀ ਪਾਣੀ। ਜਾ ਲੈ ਜਾ ਪੁੱਤ, ਤੂੰ ਪਾਣੀ ਲੈ ਜਾ।
ਉਹੀ ਕੰਮ ਤੋਂ ਬਸ ਥੱਕੇ ਆਉਂਦੇ ਕਿ ਬੋਲਣ ਲੱਗ ਜਾਂਦੇ ਆ।
ਕੋਈ ਨਹੀਂ ਪੁੱਤ, ਤੂੰ ਨਾ ਗੁੱਸਾ ਕਰ, ਤੈਨੂੰ ਪਤਾ ਇਹਦੇ ਸੁਭਾਅ ਦਾ।
ਗੁੱਸਾ ਤਾਂ ਕਾਹਦਾ ਮਾਂ, ਜਦ ਮੇਰੀ ਕਿਸਮਤ ਹੀ ਮੈਨੂੰ ਧੋਖਾ ਦੇਗੀ।
ਕੋਈ ਨਾ, ਤੇਰੇ ਕੋਈ ਸਾਰੇ ਦੀ ਗੱਲ ਨਹੀਂ ਧੀਏ।
ਚੰਦਰਿਆ ਆਪ ਤਾਂ ਤੁਰ ਗਿਆ, ਮੈਨੂੰ ਛੱਡ ਗਿਆ ਇੱਥੇ ਗੱਲਾਂ ਸੁਣਨ ਵਾਸਤੇ। ਦੇਖ ਲਾ, ਜਦੋਂ ਤੁਸੀਂ ਘਰੇ ਆਉਂਦੇ ਸੀ।
ਲੈ, ਕੀ ਕਰੀ ਜਾਂਦਾ ਮੇਰਾ ਨਵੂ ਪੁੱਤ?
ਪਾਪਾ, ਗੇਮ ਖੇਲੀ ਆਂਦਾ ਸੀ।
ਨਾ ਪੁੱਤ, ਗੇਮ ਨਾ ਇੰਨੀ ਖੇਲਿਆ ਕਰ, ਪਤਾ ਅੱਖਾਂ ਖਰਾਬ ਹੋ ਜਾਣਗੀਆਂ। ਫਿਰ ਪੜ੍ਹਨਾ ਵੀ ਆ, ਪੜ੍ਹ ਕੇ ਤੂੰ ਨੌਕਰੀ ਵੀ ਲੱਗਣਾ ਹੈ। ਜੇ ਪਹਿਲਾਂ ਹੀ ਅੱਖਾਂ ਖਰਾਬ ਹੋ ਗਈਆਂ ਫਿਰ ਨੌਕਰੀ ਕਿਵੇਂ ਲੱਗੇਗਾ? ਠੀਕ ਆ ਨਾ? ਬਾਹਲਾ ਨਾ ਫੋਨ ਦੇਖਿਆ ਕਰ।
ਠੀਕ ਹੈ ਜੀ।
ਮੰਮਾ ਕਿੱਥੇ ਆ?
ਮਾਮਾ ਰਸੋਈ ਚ ਲੱਗਦਾ।
ਸਰੋਈ ਚ ਆ। ਕੰਮੋ, ਪਾਣੀ ਦਾ ਗਲਾਸ ਲੈ ਕੇ ਆ ਯਾਰ।
ਲੱਗ ਗਿਆ ਸੀ ਮੈਨੂੰ ਪਤਾ ਤੁਸੀਂ ਆ ਗਏ ਸੀ।
ਇਹਨੂੰ ਨਾ ਫੋਨ ਘੱਟ ਫੜਾਇਆ ਕਰ, ਇਹਦੀਆਂ ਅੱਖਾਂ ਖਰਾਬ ਹੋ ਜਾਣਗੀਆਂ।
ਮੈਂ ਕੰਮ ਕਰਦੀ ਸੀ, ਫਿਰ ਉੱਥੇ ਇਹ ਖੇਡੀ ਜਾਂਦਾ ਸੀ ਗੋਲੀ, ਕਦੇ ਕੁਛ ਚੱਕ ਲਿਆ, ਕਦੇ ਕੁਛ ਚੱਕ ਲਿਆ। ਅੱਜ ਤਾਂ ਮੈਨੂੰ ਕਹਿੰਦਾ ਮੈਂ ਪਕਾਉਣਾ ਰੋਟੀਆਂ। ਰੋਟੀਆਂ ਪਕਾ ਲੈਂਦਾ ਇਹ?
ਅੱਛਾ ਓਏ, ਹੈ ਓਏ, ਪਕਾ ਲੈਂਦਾ ਰੋਟੀਆਂ ਤੂੰ? ਹੈਂ,
ਹਾਂਜੀ।
ਹਾਂਜੀ, ਕਹਿੰਦੇ ਪਕਾ ਲੈਂਦਾ।
Very good. ਚੱਲ ਪੁੱਤ, ਸਿਆਣਾ ਮ- ਪੁੱਤ ਆ ਮੇਰਾ, ਵਧੀਆ ਕੰਮ ਕਰਿਆ ਕਰ, ਚੰਗਾ?
ਠੀਕ ਹੈ।
ਤੇ ਹੋ ਗਿਆ ਕੰਮ?
ਹਾਂ, ਹੋ ਗਿਆ।
ਚਲੋ ਸ਼ੁਕਰ ਆ, ਮੈਨੂੰ ਤਾਂ ਇਹ ਫਿਕਰ ਲੱਗੀ ਪਈ ਸੀ। ਮੈਂ ਕਿਹਾ ਤੁਸੀਂ ਤਾਂ ਫੋਨ ਵੀ ਨਹੀਂ ਚੱਕਿਆ, ਕੰਮ ਹੋਇਆ ਪਤਾ ਨਹੀਂ ਨਹੀਂ ਹੋਇਆ।
ਓਏ ਹੋ ਗਿਆ ਸੀਗਾ ਕੰਮ ਤਾਂ ਸਾਰਾ, ਮੈਂ ਕਿਹਾ ਚੱਲ ਘਰੇ ਜਾ ਕੇ ਹੀ ਦੱਸ ਦੂੰਗਾ।
ਮੰਮੀ ਨੇ ਮੈਨੂੰ ਕਾਫੀ ਵਾਰ ਪੁੱਛ ਲਿਆ ਸੀਗਾ ਨਾ, ਕਹਿੰਦੀ ਕੀ ਗੱਲ ਆ, ਸਨੀ ਦਾ ਫੋਨ ਨਹੀਂ ਆਇਆ? ਮੈਂ ਕਿਹਾ ਮੰਮੀ ਮੈਂ ਕਰੀ ਤਾਂ ਜਾਨੀ ਆ, ਉਹ ਚੱਕਦੇ ਨਹੀਂ ਹੈਗੇ ਗੇ।
ਤੇ ਮੰਮੀ ਹੁਣ ਕਿੱਧਰ ਨੂੰ ਗਈ?
ਮੰਮੀ ਵੀ ਇੱਧਰ ਹੀ ਹੋਣੀ ਆ ਪਸ਼ੂਆਂ ਵੱਲ।
ਪਸ਼ੂਆਂ ਦਾ ਕੰਮ ਚ ਕਿਉਂ ਵੜਤੀ ਯਾਰ, ਮੈਂ ਕਰ ਲੈਂਦਾ ਆ ਕੇ।
ਲੈ ਕਰ ਤਾਂ ਮੈਂ ਵੀ ਲੈਂਦੀ, ਉਹ ਕਿਹੜਾ ਮੰਨਦੀ ਹੈਗੀ। ਕਹਿੰਦੀ ਮੈਂ ਸਾਰੀ ਦਿਹਾੜੀ ਵਿਹਲੀ ਬੈਠੀ ਕੀ ਕਰੂੰ, ਮੇਰੇ ਹੱਡ ਗੋਡੇ ਜੁੜ ਜਾਣਗੇ।
ਤੂੰ ਵੀ ਨਾ ਕਰਿਆ ਕਰ ਪਸ਼ੂਆਂ ਦਾ, ਤੂੰ ਵੀ ਨਾ ਘਰ ਦਾ ਘਰ ਦਾ ਕੰਮ ਕਰ ਲਿਆ ਕਰ। ਆਪਾਂ ਪਸ਼ੂ ਤੇ ਖੇਤ ਦਾ ਕੰਮ ਕਰਨ ਨੂੰ ਹੈਗੇ ਆ ਨਾ ਅਸੀਂ।
ਲੈ ਮੈਂ ਹੋਰ ਕੀ ਕਰੂੰਗੀ ਫਿਰ?
ਉਹ ਘਰ ਦਾ ਕੰਮ ਕਰ ਲਿਆ ਕਰ।
ਉਹ ਚਾਰ ਰੋਟੀਆਂ ਨੇ, ਫੇਰ ਫੇਰ ਕੰਧਾਂ ਵਾਲੀ ਝਾਕਣਾ ਮੈਂ।
ਉਹ ਹੋਰ ਸਫਾਈਆਂ ਸਫੂਈਆਂ, ਲੀੜੇ ਕੱਪੜੇ, ਸੌ ਕੰਮ ਹੁੰਦੇ ਆ ਬੁੜੀਆਂ ਨੂੰ।
ਚੱਲ ਠੀਕ ਹੈ, ਨਹੀਂ ਕਰਦੀ ਪਸ਼ੂਆਂ ਦਾ ਫਿਰ ਮੈਂ।
ਹੈਂ? ਹਾਂ ਓਏ, ਆ ਜਾ, ਆਪਾਂ ਬਾਜ਼ਾਰ 'ਚ ਚੱਲ ਕੇ ਅੱਗੇ ਕੋਈ ਚੀਜ਼ ਖਵਾ ਕੇ ਲਿਆਵਾਂ ਤੈਨੂੰ, ਚੰਗਾ? ਆ ਜਾ।
ਇਹਨੂੰ ਕਾਹਨੂੰ ਲੈ ਕੇ ਜਾਣਾ, ਘਰੇ ਲਿਆ ਦਿਓ।
ਉਹ ਨਹੀਂ, ਨਾਲ ਲੈ ਜਾਣਾ ਇਹਨੂੰ ਮੈਂ ਮੋਟਰਸਾਈਕਲ ਤੇ ਬਿਠਾ ਕੇ। ਜਾ, ਆ ਜਾ ਮੇਰਾ ਪੁੱਤ।
ਠੀਕ ਹੈ, ਮੇਰੇ ਤਾਂ ਚੰਗੀ ਕਰਮ ਕੀਤੇ ਹੋਏ ਆ। ਇਹ ਤਾਂ ਮੈਨੂੰ ਇੰਨਾ ਵਧੀਆ ਪਰਿਵਾਰ ਮਿਲਿਆ, ਇੰਨਾ ਚੰਗਾ ਘਰ ਵਾਲਾ, ਹਰ ਚੀਜ਼ ਦਾ ਖਿਆਲ ਰੱਖਦੇ ਨੇ। ਜੇ ਕਿਸੇ ਹੋਰ ਘਰੇ ਹੁੰਦੇ ਗੋਹਾ।
ਇਹ ਤਾਂ ਮਾੜੇ ਜਿਹੇ ਕੰਮ ਤੇ ਕਹਿ ਦਿੰਦੇ ਆ, ਆਹ ਕੰਮ ਤੂੰ ਨਾ ਕਰਿਆ ਕਰ। ਸ਼ੁਕਰ ਆ ਰੱਬ, ਇੰਨੀ ਸੋਹਣੀ ਕਿਸਮਤ ਲਿਖੀ ਹੋਈ। ਚੱਲ ਮੈਂ ਵੀ ਕੰਮ ਕਰਾਂ। ਤੁਸੀਂ ਮੈਨੂੰ ਕਿੰਨੇ ਪਿਆਰ ਨਾਲ ਬੁਲਾਉਂਦੇ, ਕੋਈ ਚੀਜ਼ ਮੰਗਣੀ ਹੁੰਦੀ ਕਿੰਨਾ ਸਤਿਕਾਰ ਦਿੰਦੇ, ਮੇਰੇ ਵਾਸਤੇ ਆਹ ਚੀਜ਼ ਲੈ ਕੇ ਆ। ਤੇ ਹੁਣ ਹੁਣ ਤਾਂ ਕੋਈ ਕੰਮ ਵਾਲਾ ਨਾ ਵੀ ਇਦਾਂ ਦਾ ਵਿਤਕਰਾ ਨਹੀਂ ਕਰਦਾ ਜਿਵੇਂ ਮੇਰੇ ਨਾਲ ਇਹ ਕਰਦੇ ਆ। ਜੇ ਮਾਂ ਨਾ ਹੋਵੇ ਨਾ, ਮੈਂ ਇਹ ਘਰ ਛੱਡ ਕੇ ਤੁਰ ਜਾ, ਪਰ ਕੀ ਕਰਾਂ, ਹਰ ਕੋਨੇ 'ਚ ਤੇਰੀ ਯਾਦ ਵਸੀ ਹੋਈ ਆ, ਛੱਡ ਕੇ ਜਾਣ ਨੂੰ ਵੀ ਦਿਲ ਨਹੀਂ ਕਰਦਾ।
ਮੈਨੂੰ ਕੱਢ ਲਓ। ਤੁਸੀਂ ਸੁਣਦੇ ਕਿਉਂ ਨਹੀਂ ਮੇਰੀ ਗੱਲ? ਮੇਰਾ ਦਮ ਘੁੱਟਦਾ ਇੱਥੇ, ਕੱਢ ਲਓ ਮੈਨੂੰ ਬਾਹਰ। ਮੈਨੂੰ ਕੱਢਦੇ ਕਿਉਂ ਨਹੀਂ ਤੁਸੀਂ? ਤੂੰ ਤਾਂ ਮੇਰੀ ਗੱਲ ਸੁਣ ਲਾ। ਕੱਢ ਲਓ ਮੈਨੂੰ ਬਾਹਰ। ਮੈਨੂੰ ਕੱਢਦੇ ਕਿਉਂ ਨਹੀਂ ਤੁਸੀਂ? ਮੇਰਾ ਦਮ ਘੁੱਟਦਾ ਇੱਥੇ, ਤੂੰ ਤਾਂ ਮੇਰੀ ਗੱਲ ਸੁਣ ਲੈ। ਕੱਢ ਲਓ ਮੈਨੂੰ, ਹੋਰ ਤਾਂ ਸਾਰੇ ਬੋਲੇ ਹੋ ਗਏ। ਕੱਢ ਲਓ ਮੈਨੂੰ ਬਾਹਰ, ਮੇਰਾ ਦਮ ਘੁੱਟਦਾ ਇੱਥੇ। ਮੈਂ ਮੇਰੇ ਮਾਂ ਦੇ ਹੱਥ ਦੀ ਚੂਰੀ ਖਾਣੀ ਆ, ਮੈਨੂੰ ਕੱਢ ਲਾ ਬਾਹਰ। ਤੂੰ ਵੀ ਨਹੀਂ ਮੇਰੀ ਗੱਲ ਸੁਣਦੀ, ਮੇਰਾ ਦਮ ਘੁੱਟਦਾ ਇੱਥੇ। ਮੈਂ ਮੇਰੀ ਮਾਂ ਦੇ ਹੱਥ ਦੀ ਚੂਰੀ ਖਾਣੀ ਆ, ਕੱਢ ਲਾ ਮੈਨੂੰ ਬਾਹਰ। ਟਾਹਲੀ ਵਾਲੇ ਖੇਤ 'ਚ ਮੈਨੂੰ ਨੱਪਤਾ ਸੀ, ਕੱਢ ਲਓ ਮੈਨੂੰ ਬਾਹਰ,
ਗ- ਗਗਨ, ਮੇਰੀ ਗੱਲ ਸੁਣਿਓ ਛੇਤੀ।
ਕੱਢ ਲਓ,
ਗਗਨ, ਬਾਹਰ ਆਓ।
ਮੇਰਾ ਦਮ ਘੁੱਟਦਾ ਇੱਥੇ।
ਕੀ ਹੋ ਗਿਆ?
ਉੱਥੇ ਕੋਈ ਹੈਗਾ।
ਕੌਣ?
ਮੈਂ ਤੁਹਾਨੂੰ ਬਾਰ-ਬਾਰ ਕਹਿੰਦੀ ਹਾਂ ਕਿ ਇਸ ਘਰ 'ਚ ਕੋਈ ਹੈਗਾ, ਤੁਸੀਂ ਮੇਰੀ ਗੱਲ ਹੀ ਨਹੀਂ ਸੁਣਦੇ।
ਮੈਨੂੰ ਤਾਂ ਦੀਨਾ ਨਹੀਂ ਕਿਤੇ ਕੋਈ, ਤੈਨੂੰ ਕਿੱਥੇ ਦਿਸੀ ਜਾਂਦਾ?
ਤੁਹਾਨੂੰ ਉਹ ਆਵਾਜ਼ਾਂ ਨਹੀਂ ਸੁਣਦੀਆਂ ਜਿਹੜੀਆਂ ਮੈਨੂੰ ਸੁਣ ਰਹੀਆਂ ਨੇ?
ਇੱਕ ਮਿੰਟ, ਚੁੱਪ। ਕੀ ਹੋਇਆ ਦੱਸ?
ਤੇ ਆਵ- ਆਵਾਜ਼ ਸੁਣਨ ਦੀ ਕੋਸ਼ਿਸ਼ ਕਰੋ। ਕ- ਪਤਾ ਨਹੀਂ ਮੇਰੇ ਨਾਲ ਕੀ ਹੋ ਰਿਹਾ ਹੈਗਾ।
ਤੇਰਾ ਵਹਿਮ ਭਰਮਾ ਕੋਈ, ਪਹਿਲਾਂ ਦਵਾਈ ਤਾਂ ਨਹੀਂ ਚੱਲਦੀ ਤੇਰੀ?
ਥੋੜਾ ਦਿਮਾਗ ਖਰਾਬ ਹੈਗਾ, ਮੈਂ ਪਾਗਲ ਆਂਗੀ। ਮੈਨੂੰ ਕੋਈ ਵਹਿਮ ਨਹੀਂ ਹੋਇਆ। ਇਸ ਘਰ 'ਚ ਪੱਕਾ ਕੋਈ ਹੈ। ਉਹ ਪਤਾ ਨਹੀਂ ਕੀ ਟਾਲੀ ਵਾਲਾ ਟਾਲੀ ਵਾਲਾ ਖੇਤ, ਪਤਾ ਨਹੀਂ ਕੀ ਹੈ ਜਾਂ ਕੁਝ ਕਹਿ ਰਿਹਾ ਸੀ। ਕੀ ਹੈ ਉੱਥੇ? ਕੋਈ ਮੈਨੂੰ ਕੁਝ ਦੱਸੂਗਾ ਇਸ ਘਰ 'ਚ?
ਟਾਹਲੀ ਵਾਲੇ ਖੇਤ?
ਹਾਂ, ਐਵੇਂ ਦਾ ਕੁਝ ਕਹਿ ਰਿਹਾ ਸੀ, ਮੈਨੂੰ ਸਮਝ ਨਹੀਂ ਆ ਰਿਹਾ ਉਹ ਇਨਸਾਨ ਬਾਰ-ਬਾਰ ਮੇਰੇ ਕੋਲ ਕਿਉਂ ਆਉਂਦਾ। ਮੈਂ ਤਾਂ ਕੁਝ ਜਾਣਦੀ ਵੀ ਨਹੀਂ।
ਚੁੱਪ ਕਰ,
ਚੁੱਪ ਨਹੀਂ, ਤੁਸੀਂ ਮੈਨੂੰ ਦੱਸੋ ਕੀ ਆ ਉੱਥੇ?
ਚੁੱਪ।